ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਟੀਵੀ ਨਿਊਜ਼ ਪੰਜਾਬ। ਮੈਂ ਕੁਲਵਿੰਦਰ ਸਿੰਘ ਰਸੂਲਪੁਰ, ਪਿੰਡ ਮਾਨਖੇੜੀ, ਜ਼ਿਲ੍ਹਾ ਰੂਪਨਗਰ ਦੇ ਵਿੱਚ ਅੱਜ ਇੱਕ ਅਖੌਤੀ ਨਿਹੰਗ ਜੋ ਕਿ ਖਾਲਸਾਈ ਬਾਣੇ ਦੇ ਵਿੱਚ ਸੀ, ਜਿਸ ਨੇ ਕਿ ਰੱਜ ਕੇ ਸ਼ਰਾਬ ਪੀਤੀ ਹੋਈ ਸੀ, ਉਸ ਵੱਲੋਂ ਇੱਕ ਪ੍ਰਵਾਸੀ ਜੋ ਕਿ ਆਪਣੀ ਛਤਰੀਆਂ ਦੀ ਦੁਕਾਨ ਲਾਉਂਦਾ ਸੀ, ਉਹਦੀ ਦੁਕਾਨ ਦੀ ਭੰਨ ਤੋੜ ਕੀਤੀ ਹੈ। ਸੋ ਨਾਲ ਦੀ ਨਾਲ ਉਸ ਪ੍ਰਵਾਸੀ ਦੇ ਉੱਪਰ ਕਿਰਪਾਨ ਦੇ ਨਾਲ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਜਿਸ ਨੂੰ ਕਿ ਰਾਹਗੀਰਾਂ ਵੱਲੋਂ ਫੜ ਕੇ ਮੋਰਿੰਡਾ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਸੋ ਜ਼ਿਕਰ ਕੋਈ ਯੋਗ ਹੈ ਕਿ ਇਸ ਨਿਹੰਗ ਵੱਲੋਂ ਪਹਿਲਾਂ 2 ਦਿਨ ਪਹਿਲਾਂ ਪਿੰਡ ਘੜੂਆਂ ਵਿਖੇ ਇੱਕ ਫਿਲਮ ਦੀ ਸ਼ੂਟਿੰਗ ਵੀ ਰੁਕਵਾਈ ਗਈ ਸੀ, ਜਿਸ ਦਾ ਕਿ ਮਾਮਲਾ ਅਜੇ ਵਿਚਾਰ ਅਧੀਨ ਹੈ। ਸੋ ਰਾਹਗੀਰਾਂ ਦੇ ਵੱਲੋਂ ਜਿੱਥੇ ਇਸ ਪ੍ਰਵਾਸੀ ਮਜ਼ਦੂਰ ਦੀ ਮਦਦ ਕੀਤੀ ਗਈ ਹੈ, ਉੱਥੇ ਨਾਲ ਦੀ ਨਾਲ ਮੋਰਿੰਡਾ ਇਲਾਕੇ ਦੀ ਫਿਲਮੀ ਐਕਟਰ ਮਲਕੀਤ ਸਿੰਘ ਰੌਣੀ, ਜੋ ਕਿ ਵਿਸ਼ੇਸ਼ ਤੌਰ ਤੇ ਉੱਥੇ ਇਸ ਪ੍ਰਵਾਸੀ ਦਾ ਦਰਦ ਵੰਡਾਉਣ ਲਈ ਪਹੁੰਚਿਆ ਸੀ, ਉਸ ਵੱਲੋਂ ਵੀ ਆਰਥਿਕ ਤੌਰ ਤੇ ਮਦਦ ਕੀਤੀ ਗਈ ਹੈ। ਸੋ ਕੀ ਮਾਮਲਾ ਹੈ, ਆਓ ਦੇਖਦੇ ਹਾਂ।
नाम है जी।
ਕੀ ਗੱਲ ਹੋਈ ਆ?
जी, मैं इधर आया, मैं इधर से पूछा, मैं दुकान लगा लूँगा, इन्होंने बोला लगा लो। मैं लगाई दुकान, उधर से सरदार आया, मेरे को इधर उधर बुला के बोला उन्होंने, क्या कहो मैं जी छतरी लगाई हुई है। बस अब तो सारे एकदम बे तलवार काट के चक्कू ले उधर फिर गए, छतरी में मारे, मेरे को भी मार रहे थे उधर। मैं बच के भाग गया, फिर मैं उधर से आया कोई, उसने बचाया मुझे। मेरे को भी दो बार हमला कराया इन्होंने, छतरी में भी उधर से मारे, उधर से भी तलवार मार के आए, इधर से भी गए हैं।
उन्हें कोई नशा किया हुआ है?
हाँ जी, नशा किया उन्होंने, एकदम ही मेरे को भी मारा उन्होंने, फिर छतरी को मारते गए, उधर से भी आए छतरी को मारते हुए।
कौन है ये? निहंग सिंह है क्या होना?
है जी।
कौन है ये? निहंग सिंह है ये?
हाँ जी।
ਨਿਹੰਗ ਸਿੰਘ ਹੈ।
हाँ जी।
ਨਿਹੰਗਾਂ ਦਾ ਬਾਣਾ ਪਾਇਆ ਹੋਇਆ ਇਹਨੇ।
ਨਿਹੰਗ ਸਿੰਘ ਨੇ ਕੀਤਾ ਕੰਮ, ਬਹੁਤ ਗਲਤ ਕੰਮ ਕਰਿਆ, ਜਿਹਦੇ ਵਿੱਚ ਆ ਬਾਣਾ ਪਾ ਕੇ ਸ਼ਰਾਬ ਪੀਂਦਾ ਤੇ ਸਿੱਖ ਧਰਮ ਦੀ ਇਹ ਬਦਨਾਮੀ ਹੈ।
ਤੇ ਹੁਣ ਇਹਨਾਂ ਦਾਰੂ ਪੀਤੀ ਵੀ ਹੈ ਨਾ?
ਹਾਂ, ਦਾਰੂ ਪੀਤੀ ਹੋਈ ਹੈ। ਉਹਦੇ ਬਾਅਦ ਬਾਣਾ ਪਾਇਆ ਜਾਵੇ ਤੇ ਉਹਦੇ ਵਿਚਾਰੇ 20 ਛਤਰੀਆਂ
ਬਾਣਾ ਬਦਨਾਮ ਹੋ ਰਿਹਾ ਜੀ।
ਕਕਾਰਾਂ ਦੀ ਬੇਅਦਬੀ ਕਰਦਾ ਜੀ, ਇਹਦੇ ਕਕਾਰ ਖੁਲ੍ਹਾਏ ਜਾਣ ਇਹ ਬੰਦੇ ਦੇ।
ਇਹ ਸਾਡੀ ਬੇਨਤੀ ਹੈ।
ਸੀ। ਇਹ ਉਧਰੋਂ ਮੋਟਰਸਾਈਕਲ ਤੇ ਆਏ, ਅੱਗੇ ਦੂਸਰਾ ਕੋਈ ਮੁੰਡਾ ਮੋਟਰਸਾਈਕਲ ਚਲਾਉਂਦਾ ਸੀ, ਇਹ ਪਿੱਛੇ ਬੈਠੇ ਸੀ। ਉੱਥੋਂ ਇਹਨਾਂ ਨੇ ਇੱਕ ਜੈਕਾਰਾ ਛੱਡਿਆ ਤਾਂ ਅਗਲੇ 5-4 ਮਿੰਟ ਦੇ ਵਿੱਚ ਅਸੀਂ ਸੀਨ ਦੇਖਿਆ ਕਿ ਇਹਨਾਂ ਦੇ ਹੱਥ ਦੇ ਵਿੱਚ ਡੰਡਾ ਤੇ ਛਤਰੀਆਂ ਤੋੜਨੀਆਂ ਸ਼ੁਰੂ ਕਰੀਆਂ ਤੇ ਉਹ ਮੁੰਡੇ ਨੂੰ ਕੁੱਟਦਾ। ਮੈਂ ਉੱਥੋਂ ਉੱਠ ਗਿਆ, ਜਦੋਂ ਮੈਂ ਆਵਾਜ਼ ਮਾਰੀ ਦੁਬਾਰਾ ਫੇਰ ਛਤਰੀਆਂ ਤੋੜ ਕੇ ਜਦੋਂ ਦੇਖਿਆ ਪੰਜ ਚਾਰ ਜਣੇ ਇੱਥੇ ਨੰਗੀ ਕਿਰਪਾਨ ਚੱਕ ਕੇ ਖੜਾ ਹੋ ਗਿਆ। ਤੇ ਜਦੋਂ ਮੈਂ ਲੋਕਾਂ ਨੂੰ ਰੋਕ ਲਿਆ, ਲੋਕ ਰੁਕ ਗਏ ਵੀ ਹੁਣ ਜ਼ਿਆਦਾ ਇਕੱਠ ਹੋ ਗਿਆ, ਇਕੱਠ ਹੋ ਕੇ ਫੇਰ ਧੀਮਾ ਹੋਇਆ ਕਿਰਪਾਨ ਲੈ ਕੇ।
ਜਦੋਂ ਇਹ ਦੇਖਿਆ ਲੋਕ ਵੱਧ ਗਏ, ਜਦੋਂ ਅਸੀਂ ਧਾਰ ਲਈ ਕਿ ਨਹੀਂ ਜਾਣ ਦੇਣਾ, ਇੱਥੇ ਮੁੰਡਾ ਖੜਾ ਹੋਣਾ ਸ਼ਾਇਦ ਚਲੇ ਗਿਆ ਇੱਕ ਵਿਚਾਰਾ, ਉਹ ਨਾਲ ਹੋਇਆ ਮੇਰੇ ਪਿੱਛੇ ਖੜਾ ਮੁੰਡਾ ਪਰਨਾ ਮੋਢੇ ਤੇ ਰੱਖੀ, ਤਾਂ ਜਾ ਕੇ ਇਹਨਾਂ ਨੂੰ ਘੇਰ ਕੇ ਇਹਨੂੰ ਖੜਾਇਆ। ਇਹ ਮੈਂ ਬੇਨਤੀ ਕਰਦਾ, ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੈਂ, ਇਹਦੇ ਸਾਡਾ ਘਟਾਓ ਹੈ। ਜਿੱਥੇ ਅਸੀਂ ਕਿਤੇ ਪਰਸੋਂ ਵੀ ਅਸੀਂ ਇੱਕ ਮੰਗ ਪੱਤਰ ਦੇਣ ਗਏ ਸੀ, ਮੈਂ ਆਪਣੇ ਸਾਥੀਆਂ ਨੂੰ ਪਹਿਲਾਂ ਗੱਲ ਕਹੀ ਡੀਸੀ ਸਾਹਿਬ ਦਫ਼ਤਰ ਮੂਹਰੇ ਕਿ ਤੁਸੀਂ ਦੋ ਨਿਹੰਗ ਸਿੰਘ ਨਾਲ ਲੈ ਕੇ ਥੋੜਾ ਘਟਾਏ, ਮੇਰਾ ਐਕਸਪੀਰੀਅੰਸ ਹੈ, ਘਟਾਏ ਇਸ ਚੀਜ਼ 'ਚ। ਉੱਥੇ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਸ਼ਾਂਤਮਈ ਢੰਗ ਨਾਲ ਅਸੀਂ ਮੰਗ ਪੱਤਰ ਦੇ ਰਹੇ ਹਾਂ ਤੇ ਉਹਨੇ ਜੈਕਾਰੇ ਛੱਡਣੇ ਸ਼ੁਰੂ ਕਰਤੇ। ਇੱਕ ਪਾਸੇ ਕੱਲ ਇਸ ਬੰਦੇ ਦੀ ਫੋਟੋ ਹੈ ਜਿੱਥੇ ਇਹਨੇ ਜਾ ਕੇ ਫਿਲਮ ਰੋਕੀ ਹੈ ਤੇ ਅੱਜ ਆਪਣਾ ਜਲੂਸ ਕਢਾਉਣ ਲੱਗਿਆ ਹੋਇਆ। ਮੈਂ ਬੁੱਢਾ ਦਲ ਨੂੰ ਇੱਕ ਬੇਨਤੀ ਕਰਦਾ, ਟੋਲ ਪਲਾਜ਼ੇ ਇਹਨਾਂ ਦੇ ਮਾਫ। ਅਸੀਂ 28 28 ਸਾਲ ਫੌਜ ਦੀਆਂ ਨੌਕਰੀ ਕਰਕੇ ਸਾਡੀ, ਮੈਂ ਨਹੀਂ ਕਹਿੰਦਾ ਬੁੱਢਾ ਦਲ ਮਾੜਾ ਹੈ, ਲੇਕਿਨ ਬੁੱਢਾ ਦਲ ਦੇ ਵਿੱਚ ਜਿਹੜੇ ਮੈਂਬਰ ਚਲੇ ਗਏ ਉਹਨਾਂ ਨੂੰ ਆਪਣੀ ਔਕਾਤ 'ਚ ਰਹਿਣਾ ਚਾਹੀਦਾ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ, ਕਿ ਬੁੱਢਾ ਦਲ ਨੂੰ, ਉਹਨਾਂ ਦੇ ਮੁਖੀਆਂ ਨੂੰ ਬੁਲਾ ਕੇ ਇਹ ਬੇਨਤੀ ਕਰਨ ਕਿ ਇਹਨਾਂ ਤੇ ਕੰਟਰੋਲ ਕਰੋ। ਮੈਂ ਕਿਸੇ ਕਹਿੰਦਾ ਨਹੀਂ ਕਿ ਬਾਣਾ ਮਾੜਾ, ਲੇਕਿਨ ਬਾਣਾ ਪਾ ਕੇ ਉਹਦਾ ਸਤਿਕਾਰ ਕਰਾਉਣਾ ਆਪਣੇ ਹੱਥ 'ਚ ਆਦਮੀ ਦੇ ਹੱਕ ਹੈ। ਇੱਥੇ ਜੇ ਨਾ ਬਹੁਤਾ ਮੁਲਕ ਇਕੱਠਾ ਹੁੰਦਾ, ਇੱਕ ਦੋ ਬੰਦੇ ਆ ਜਾਂਦੇ, ਸ਼ਾਇਦ ਇਹ ਕਿਰਪਾਨ ਨਾਲ ਕਿਸੇ ਦਾ ਗੁੱਟ ਲਾਹ ਹੁੰਦਾ, ਕਿਸੇ ਦੀ ਬਾਂਹ ਲਾਹ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਪਾਲਕੀ ਸਾਹਿਬ ਰੱਖ ਕੇ, ਉੱਥੇ ਸਿਰਹਾਣਾ ਸਾਹਿਬ ਰੱਖ ਕੇ, ਉੱਪਰ ਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ, ਤੇ ਅੱਜ ਇਹੀ ਸੱਜਣ 2 ਦਿਨ ਬਾਅਦ ਕੀ ਕਰ ਰਿਹਾ ਹੈ? ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ ਤੁਹਾਡੇ ਸਾਹਮਣੇ, ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਹਾਂ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਨੇ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ ਹੈ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ ਹੈ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ, ਗੱਲ ਤੁਹਾਡੇ ਨਾਲ ਹੈ, ਕੋਈ ਗੱਲ
ਨਹੀਂ। ਤੁਸੀਂ ਜ਼ਰੂਰ ਆਪਣੀ ਮਿਹਨਤ ਕਰੋ, ਠੀਕ ਹੈ। ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ ਨਿਹੰਗ ਸਿੰਘ ਵੱਲੋਂ ਕੀਤੀ ਗਈ ਹੈ। ਅਸੀਂ ਰਾਹਗੀਰ, ਜਿਹਦੇ ਵਿੱਚ ਪਤਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਹਾਂ, ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ 500 ਰੁਪਇਆ ਤੇ ਬਾਕੀਆਂ ਨੇ 100-100 ਰੁਪਇਆ ਇਕੱਠਾ ਕਰਕੇ 1200 ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ ਹੈ।
ਤੇ ਇਸ ਬੰਦੇ ਨੇ, ਨਿਹੰਗ ਨੇ ਸ਼ਰਾਬ ਵੀ ਪੀਤੀ ਹੈ?
ਨਿਹੰਗ ਸਿੰਘ ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ, ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੰਦਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ।
ਬਾਈ, ਇੱਥੇ ਇੱਕ ਫਤਿਹਪੁਰ ਦਾ ਏ ਨਿਹੰਗ ਸਿੰਘਾਂ ਦਾ ਬਾਣਾ ਪਾਇਆ ਹੋਇਆ ਬੰਦੇ ਨੇ, ਪੰਥ ਚੋਂ ਛਿੱਕਿਆ ਹੋਇਆ ਹੈ।
ਤੇ ਇਹਨੂੰ ਕਿਸੇ ਨਿਹੰਗ ਸਿੰਘ ਨੇ ਜਥੇਬੰਦੀ ਵਾਲਿਆਂ ਦੀ ਨਿਹੰਗਾਂ ਦੀ ਕਰਕੇ ਮਿੰਨਤ ਇਹਨੂੰ ਦੁਬਾਰਾ ਫਰਲਾ ਦਵਾਇਆ ਹੈ ਵੀ ਅੱਗੇ ਤੋਂ ਗਲਤੀ ਨਹੀਂ ਕਰਦਾ। ਇਹ ਪਹਿਲਾਂ ਬਹੁਤ ਗਲਤੀਆਂ ਕਰਦਾ ਰਿਹਾ ਹੈ। ਪਹਿਲਾਂ ਵੀ ਇਹ ਮਤਲਬ ਕੁਰਹਿਤਾਂ ਕਰਦਾ ਰਿਹਾ ਜੀ। ਪਹਿਲਾਂ ਵੀ ਇਹ ਸ਼ਰਾਬ ਪੀਣ ਦਾ ਆਦੀ ਹੈ, ਬਾਣਾ ਪਾ ਕੇ ਹੁਣ ਵੀ ਸ਼ਰਾਬ ਪੀਤੀ ਹੋਈ ਹੈ ਇਹਦੀ। ਸਾਡੇ ਪਿੰਡ ਦੇ ਬਹੁਤ ਬੰਦਿਆਂ ਨੇ ਇਹਨੂੰ ਕਈ ਵਾਰ ਟੋਕ ਵੀ ਲਿਆ ਵੀ ਬਾਬਾ ਜੀ, ਤੂੰ ਬਾਣਾ ਪਾ ਕੇ ਠੇਕੇ ਤੇ ਨਾ ਜਾਇਆ ਕਰ, ਪਰ ਇਹ ਆਪਣੀਆਂ ਆਦਤਾਂ ਤੇ ਮਜਬੂਰ ਹੈ, ਇਹ ਜਾਣੇ ਤੇ ਹਟਦਾ ਨਹੀਂ ਹੈਗਾ। ਸਾਡੇ ਪਿੰਡ ਦੇ ਜਾਂ ਇੱਥੇ ਜਿੰਨੇ ਵੀ ਗੁਰਸਿੱਖ ਆਏ ਹੋਏ ਆ, ਉਹ ਸਿਰਫ ਬਾਣੇ ਦੀ ਇੱਜ਼ਤ ਕਰਦੇ ਆ। ਇਹਦੇ ਤਾਂ ਰਿਪੇਅਰ ਨਹੀਂ ਕਰੀ, ਨਹੀਂ ਇਹਦੀ ਰਿਪੇਅਰ ਵੀ ਹੋ ਜਾਣੀ ਸੀ। ਪਰ ਅਸੀਂ ਬੇਨਤੀ ਕਰਦੇ ਹਾਂ, ਜੇ ਸਾਡੀ ਕੋਈ ਜਥੇਬੰਦੀਆਂ ਦੇ ਜਾਂ ਸ਼੍ਰੋਮਣੀ ਕਮੇਟੀ ਮੈਂਬਰ ਜਾਂ ਕੋਈ ਸੁਣਦਾ ਹੋਵੇ, ਇਹਦਾ ਕੋਈ ਹੱਲ ਕਰਿਆ ਜਾਵੇ ਜੀ। ਇਹਦੇ ਇਸ ਇੱਕ ਬੰਦੇ ਕਰਕੇ ਸਾਰੇ ਨਿਹੰਗ ਸਿੰਘਾਂ ਪਰ ਇੱਕ ਦਾਗ ਲੱਗ ਰਿਹਾ ਜੀ। ਇਹਦਾ ਹੱਲ ਕੀਤਾ ਜਾਵੇ, ਇਹਦੀ ਸ਼੍ਰੀ ਸਾਹਿਬ ਲੁਹਾ ਕੇ ਇਹਨੂੰ ਬਾਣਾ ਇਹਦਾ ਖੁਲ੍ਹਾਇਆ ਜਾਵੇ ਜੀ। ਇਹਦੀ ਦੁਕਾਨ ਦਕੂਨ ਇੱਥੇ ਤੇ ਬੰਦ ਕਰਾ ਕੇ ਇਹਨੂੰ ਕੋਈ ਹੋਰ ਦਿਹਾੜੀ ਮਜ਼ਦੂਰੀ ਦਾ ਕੰਮ ਦਵਾਇਆ ਜਾਵੇ, ਤਾਂ ਕਿ ਉਰੇ ਨਿਹੰਗ ਸਿੰਘਾਂ ਦੀ, ਗੁਰਸਿੱਖ ਬੰਦਿਆਂ ਦੀ ਜਿਹੜੀ ਛਾਪ ਛਾਇਆ ਉਹ ਬਣੀ ਰਹੇ। ਬਸ ਸਾਡੀ ਤਾਂ ਇੰਨੀ ਓ ਬੇਨਤੀ ਹੈ।
ਹਾਂਜੀ ਭਾਜੀ, ਕੀ ਗੱਲ ਹੋਈ ਵੀ ਹੈ ਇਹ?
ਇਹ ਜੀ ਯੂਪੀ ਤੋਂ ਬੰਦੇ ਆ ਕੇ ਛਤਰੀਆਂ ਦੀ ਇਹਨਾਂ ਨੇ ਉਰੇ ਆਪਣੀ ਦੁਕਾਨ ਲਾਈ ਹੋਈ ਸੀ। ਇਹਦੇ ਨਾਲ ਨਸੀਬ ਨੇ, ਫਤਿਹਪੁਰੀਏ ਨੇ ਆਪਣੀ ਸਰਦਈ ਦੀ ਦੁਕਾਨ ਲਾਈ ਹੋਈ ਸੀ। ਉਹਨੇ ਨਸ਼ੇ ਦਾਰੂ ਪੀ ਕੇ ਇਹਨਾਂ ਦੀਆਂ ਸਾਰੀਆਂ ਛਤਰੀਆਂ ਵੱਢ ਦਿੱਤੀਆਂ ਗਰੀਬਾਂ ਦੀਆਂ। ਇਹਨਾਂ ਮਗਰ ਕਿਰਪਾਨਾਂ ਲੈ ਕੇ ਦੌੜੇ। ਉਰੇ ਪਿੰਡ ਪਬਲਿਕ ਇਕੱਠੀ ਹੋਈ, ਨਸੀਬ ਸਿੰਘ ਨੂੰ ਸਮਝਾਇਆ, ਉਹ ਨਹੀਂ ਸਮਝ ਰਿਹਾ ਜੀ ਕਿਸੇ ਦੀ ਗੱਲ ਜੀ। ਉਹਨੇ ਦਾਰੂ ਬਹੁਤ ਜ਼ਿਆਦਾ ਪੀਤੀ ਹੋਈ ਆ। ਅਸੀਂ ਨਿਹੰਗ ਜਥੇਬੰਦੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਥੋੜਾ ਬਾਣਾ ਪਾ ਕੇ ਇਹ ਗਲਤ ਕੰਮ ਕਰਦੇ ਨੇ। ਇਹ ਬਦਨਾਮ ਨਿਹੰਗ ਸਿੰਘਾਂ ਜਥੇਬੰਦੀਆਂ ਹੁੰਦੀਆਂ ਨੇ। ਇਹਦਾ ਨਾਮ ਨਸੀਬ ਸਿੰਘ ਹੈ, ਪਿੰਡ ਇਹਦਾ ਫਤਿਹਪੁਰ ਹੈ। ਇਹਦੇ ਪਰ ਤੁਸੀਂ ਕੋਈ ਐਕਸ਼ਨ ਲਓ ਕਿ ਸਮਾਜ ਦੇ ਵਿੱਚ ਇੱਕ ਨਿਹੰਗਾਂ ਦਾ ਕਿ ਆਪਣਾ ਸਹੀ ਹੋਵੇ ਕਿ ਇਹ ਜਿਹੇ ਗਲਤ ਬੰਦੇ ਪੂਰੀ ਕੌਮ ਨੂੰ ਬਦਨਾਮ ਕਰ ਰਹੇ, ਸਿੱਖ ਧਰਮ ਨੂੰ ਬਦਨਾਮ ਕਰ ਰਹੇ ਆ ਇਹ। ਹਾਂ ਜੀ, ਇਹ ਜਿਹੜੀ ਵਾਰਦਾਤ ਹੋਈ ਹੈ, ਇਹ ਪਿੰਡ ਮੜੌਲੀ ਦੇ ਕੋਲ ਹੋਈ ਹੈ ਜੀ, ਸੜਕ ਦੇ ਉੱਪਰ, ਠੀਕ ਹੈ ਜੀ। ਇਹਨੂੰ ਮੋਰਿੰਡਾ ਜ਼ਿਲ੍ਹਾ, ਸ਼ਹਿਰ ਮੋਰਿੰਡਾ ਪੈਂਦਾ ਜੀ, ਜ਼ਿਲ੍ਹਾ ਰੋਪੜ ਹੈ ਜੀ। ਠੀਕ ਹੈ ਜੀ, ਐਂਜਲ ਵਰਲਡ ਸਕੂਲ ਦੇ ਸਾਹਮਣੇ ਜੀ। ਇਹ ਸਾਰੇ ਬੰਦੇ ਉਰੇ ਨਸੀਬ ਸਿੰਘ ਨੂੰ ਕਾਬੂ ਕਰਨੇ ਵਾਲੇ ਤੇ ਬਹੁਤ ਮੁਸ਼ਕਿਲ ਦੇ ਨਾਲ ਕਾਬੂ ਕਰਕੇ ਹੁਣ ਪੁਲਿਸ ਨੂੰ ਅਰੈਸਟ ਕਰਵਾਇਆ ਗਿਆ ਹੈ। ਉਹ ਕਹਿੰਦਾ ਮੈਂ ਦਾਰੂ ਪੀਣੇ ਤੇ ਨਹੀਂ ਉਹ ਹਟ ਰਿਹਾ, ਰੋਜ਼ ਠੇਕੇ ਤੇ ਦਾਰੂ ਪੀਂਦਾ ਜੀ। ਅਸੀਂ ਬੇਨਤੀ ਕਰਦੇ ਹਾਂ ਜਥੇਬੰਦੀਆਂ ਨੂੰ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹ ਸਿੱਖ ਕੌਮ ਦੀ ਬਦਨਾਮੀ ਕਰ ਰਿਹਾ ਹੈ, ਇਹਨੂੰ ਮਾੜਾ ਇਹਦਾ ਕੋਈ ਵਿਚਾਰ ਕਰਕੇ ਇਹਦੇ 'ਤੇ ਕਾਰਵਾਈ ਕਰੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ।